ਪੰਜਾਬ ਸਰਕਾਰ ਵੱਲੋਂ ਲੱਖ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ। ਦਾਅਵਾ ਇਹ ਵੀ ਕੀਤਾ ਜਾਂਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਇੱਕ ਅਜਿਹੀ ਮੁਹਿੰਮ ਹੈ ਜਿਸ ਦਾ ਹੁਣ ਦੂਜਾ ਪੜਾਅ ਕੁਝ ਦਿਨ ਪਹਿਲਾਂ ਸ਼ੁਰੂ ਕੀਤਾ। ਕਹਿੰਦੇ ਕਿ ਪਹਿਲਾ ਪੜਾਅ ਖਤਮ ਹੋ ਗਿਆ ਤੇ ਹੁਣ ਦੂਜਾ ਪੜਾਅ ਸ਼ੁਰੂ ਕਰ ਰਹੇ ਹਾਂ। ਵੱਡੇ ਵੱਡੇ ਇਵੈਂਟ ਕੀਤੇ ਗਏ ਜਾਂ ਤਮਾਮ ਦਾਅਵੇ ਕੀਤੇ ਗਏ, ਪਰ ਅੱਜ ਸਵਾਲ ਵੱਡੇ ਨੇ ਔਰ ਅੱਜ ਸਵਾਲ ਕਰਦੇ ਹੋਏ ਮਨ ਥੋੜਾ ਉਦਾਸ ਵੀ ਹੈ, ਕਿਉਂਕਿ ਸਵਾਲ ਇਸ ਕਰਕੇ ਵੱਡੇ ਨੇ ਕਿ ਜਿਨ੍ਹਾਂ ਦੇ ਮੋਢਿਆਂ ਤੇ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦੀ ਜ਼ਿੰਮੇਵਾਰੀ ਹੋਵੇ ਔਰ ਉਸ ਮੋਢਾ ਹੀ, ਮਤਲਬ ਉਹ ਮੋਢਾ ਹੀ ਜ਼ਖਮੀ ਹੋ ਜੇ ਇਸ ਨਸ਼ੇ ਕਰਕੇ, ਤੇ ਕੀ ਕਹੋਗੇ? ਦਰਅਸਲ ਪੰਜਾਬ ਪੁਲਿਸ ਦਾ ਇੱਕ ਜਵਾਨ ਕਹਿ ਲਓ ਜਾਂ ਅਫਸਰ ਕਹਿ ਲਓ, ਉਹਦਾ ਪੁੱਤਰ ਨਸ਼ੇ ਕਰਕੇ ਮਰਿਆ। ਗੱਲ ਇੱਥੋਂ ਤੱਕ ਹੀ ਨਹੀਂ ਹੈ, ਪਤਾ ਨਹੀਂ ਕਿੰਨੇ ਹੋਰ ਪੰਜਾਬ ਪੁਲਿਸ ਦੇ ਜਵਾਨ ਜਾਂ ਅਫਸਰ ਨੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੀ ਭੇਟ ਚੜ੍ਹੇ ਨੇ। ਮਸਲਾ ਇੰਨਾ ਨਹੀਂ ਹੈ, ਮਸਲਾ ਹੈ ਕਿ ਉਹ ਪਰਿਵਾਰ ਹੁਣ ਡੈੱਡ ਬੋਡੀ ਨੂੰ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰ ਰਿਹਾ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਮਸਲਾ ਇੰਨਾ ਵੀ ਨਹੀਂ ਹੈ, ਮਸਲਾ ਇਸ ਤੋਂ ਵੱਡੇ, ਇਸ ਤੋਂ ਅੱਗੇ ਦਾ। ਜੋ ਬਿਆਨ ਉਸ ਪੁਲਿਸ ਅਫਸਰ ਵੱਲੋਂ ਦਿੱਤਾ ਗਿਆ, ਜਾਂ ਮੈਂ ਪੁਲਿਸ ਅਫਸਰ ਨਹੀਂ ਕਹਿ ਰਿਹਾ, ਚਲੋ ਉਹਨੂੰ ਸਾਈਡ ਕਰ ਦਿਓ, ਜੋ ਬਿਆਨ ਇੱਕ ਬਾਪ ਵੱਲੋਂ ਦਿੱਤਾ ਗਿਆ, ਇੱਕ ਪੰਜਾਬੀ ਵੱਲੋਂ ਦਿੱਤਾ ਗਿਆ, ਉਹ ਬਿਆਨ ਹਰ ਇੱਕ ਪੰਜਾਬੀ ਨੂੰ ਸ਼ਰਮਸਾਰ ਕਰ ਰਿਹਾ। ਔਰ ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਸ਼ਰਮਸਾਰ ਹੋਣਾ ਚਾਹੀਦਾ ਸਾਡੀ ਸਰਕਾਰ ਨੂੰ ਤੇ ਹੁਕਮਰਾਨਾਂ ਨੂੰ ਕਿ ਇੱਕ ਬਾਪ ਜਿਹਦਾ ਬੇਟਾ ਨਸ਼ੇ ਦੀ ਭੇਟ ਚੜ੍ਹ ਗਿਆ, ਅੱਜ ਇਸ ਦੁਨੀਆ 'ਚ ਨਹੀਂ ਹੈ, ਛੱਬੀ ਸਾਲਾਂ ਦਾ ਬੇਟਾ, ਛੱਬੀ ਸਾਲਾਂ ਦਾ ਉਹਦਾ ਜਵਾਕ ਉਹਦੇ ਹੱਥਾਂ 'ਚ ਮਰਿਆ, ਔਰ ਉਹ ਕੀ ਕਹਿ ਰਿਹਾ? ਉਹ ਪੰਜਾਬੀ, ਉਹ ਬਾਪ ਤੇ ਉਹ ਪੁਲਿਸ ਮੁਲਾਜ਼ਮ ਉਹ ਕਹਿ ਰਿਹਾ ਹੈ ਕਿ ਜੇ ਆਪਣੇ ਬੱਚੇ ਬਚਾਉਣੇ ਹੈ ਤਾਂ ਪੰਜਾਬ ਛੱਡ ਦਿਓ, ਜੇ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਤਾਂ ਯੂਪੀ ਬਿਹਾਰ ਚਲੇ ਜਾਓ, ਅਸੀਂ ਤੇ ਜਾ ਰਹੇ ਹਾਂ। ਔਰ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਨਾ ਕਿ ਪੰਜਾਬ ਛੱਡ ਦਿਓ। ਇਸ ਕਰਕੇ ਮਸਲਾ ਵੱਡਾ। ਜਦੋਂ ਉਹਨੂੰ ਕਿਹਾ ਗਿਆ ਕਿ ਸਰਕਾਰ ਤੇ ਦਾਅਵਾ ਕਰ ਰਹੀ ਹੈ ਤੇ ਉਹ ਸਾਫ਼ ਕਹਿੰਦਾ ਆ, ਤੁਹਾਡੇ ਸਾਹਮਣੇ ਪਿੱਛੇ ਮੇਰੇ ਬੱਚੇ ਦੀ ਡੈੱਡ ਬੋਡੀ ਪਈ ਹੈ, ਛੱਬੀ ਸਾਲਾਂ ਬੱਚੇ ਦੀ। ਇਹ ਸਰਕਾਰ ਦਾ ਦਾਅਵਾ ਹੈ। ਸਰਕਾਰੀ ਤੰਤਰ ਦਾ ਹਿੱਸਾ ਬੰਦਾ, ਪੁਲਿਸ ਮੁਲਾਜ਼ਮ, ਯੁੱਧ ਨਸ਼ਿਆਂ ਵਿਰੁੱਧ ਦਾ ਪਹਿਲਾ ਪੜਾਅ ਇੰਨਾ ਸਕਸੈਸਫੁਲ ਰਿਹਾ, ਪੂਰੇ ਪੰਜਾਬ 'ਚ ਵੱਡੇ ਵੱਡੇ ਹੋਰਡਿੰਗ ਲਾਏ ਗਏ, ਪ੍ਰਚਾਰ ਕੀਤਾ ਗਿਆ, ਇਵੈਂਟ ਕੀਤੇ ਗਏ, ਮਸ਼ਹੂਰੀਆਂ ਕੀਤੀਆਂ ਗਈਆਂ, ਕਰੋੜਾਂ ਰੁਪਏ ਖਰਚ ਕੀਤੇ ਗਏ, ਪਰ ਉਹ ਯੁੱਧ ਨਸ਼ਿਆਂ ਵਿਰੁੱਧ ਬਾਰੇ ਜੋ ਇੱਕ ਬਾਪ ਨੇ ਬੋਲਿਆ, ਉਹ ਹੈਰਾਨ ਕਰ ਦੇਗਾ। ਇਹ ਗੱਲ ਅੱਜ ਕਰਨੀ ਜ਼ਰੂਰੀ ਸੀ। ਇਹਦੇ ਤੇ ਕੋਈ ਸਿਆਸਤ ਨਹੀਂ, ਕੋਈ ਕੁਛ ਨਹੀਂ, ਪਰ ਜਦੋਂ ਇੱਕ ਬਾਪ ਦਾ ਕਲੇਜਾ ਕੁਰਲਾਉਂਦਾ ਔਰ ਇਹ ਕਹਿੰਦਾ, ਮੈਂ ਉਸ ਗੱਲ ਤੇ ਜ਼ਿਆਦਾ ਜ਼ੋਰ ਦਊਂਗਾ, ਜਦੋਂ ਇਹ ਕਹਿੰਦਾ ਪੰਜਾਬ ਛੱਡ ਦੋ, ਤਾਂ ਮਾਇਨੇ ਵੱਡੇ ਨੇ। ਔਰ ਇਸ ਬਿਆਨ ਤੋਂ ਬਾਅਦ ਇੱਕ ਗੱਲ ਸਾਫ਼ ਹੈ, ਸਰਕਾਰ ਨੂੰ, ਸਾਡੇ ਹੁਕਮਰਾਨਾਂ ਨੂੰ, ਜਾਂ ਜਿਹੜੇ ਹੋਰਡਿੰਗ ਤੇ ਆਪਣੀ ਫੋਟੋਆਂ ਲਵਾਉਂਦੇ ਆ, ਆਪਣਾ ਪ੍ਰਚਾਰ ਕਰਦੇ ਆ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਦਾਅਵੇ ਕਰਦੇ ਆ ਔਰ ਇਵੈਂਟ ਕਰਕੇ ਇਹ ਕਹਿੰਦੇ ਜੀ ਦੇਖੋ ਪਹਿਲਾ ਪੜਾਅ ਖਤਮ, ਦੂਜਾ ਸ਼ੁਰੂ, ਚੁੱਲੂ ਭਰ ਪਾਣੀ ਵੀ ਉਹਨਾਂ ਲਈ ਵਾਧੂ ਹੈ ਡੁੱਬ ਕੇ ਮਰਨ ਦੇ ਲਈ। ਮਰ ਜਾਣਾ ਚਾਹੀਦਾ ਜੇ ਮਾੜੀ ਜਿਹੀ ਵੀ ਗੈਰਤ ਹੈ ਤੇ ਜੇ ਮਾੜੀ ਜਿਹੀ ਵੀ ਸ਼ਰਮ ਹੈ। ਮੈਂ ਬਿਆਨ ਸੁਣਵਾਉਣਾ ਨਹੀਂ ਚਾਹੁੰਦਾ ਸੀ ਉਹ ਬਾਪ ਦਾ, ਪਰ ਤੁਹਾਨੂੰ ਵੀ ਸਮਝ ਆਉਣਾ ਚਾਹੀਦਾ ਕਿ ਨਸ਼ਿਆਂ ਦੇ ਮਸਲੇ ਨੂੰ ਲੈ ਕੇ ਪੰਜਾਬ ਹੈ ਕਿੱਥੇ। ਔਰ ਇਹ ਵਿਚਾਰਨਯੋਗ ਗੱਲ ਹੈ। ਅੱਜ ਕੋਈ ਖਬਰ ਨਹੀਂ, ਕੋਈ ਤੁਹਾਡੇ ਤੱਕ ਅੰਦਰ ਦੀ ਗੱਲ ਨਹੀਂ ਲੈ ਕੇ ਜਾਣੀ। ਉਸ ਪਿਓ ਦੇ ਭਾਵ, ਉਹਦਾ ਦਰਦ, ਉਹਦਾ ਕਲੇਜਾ ਜਿਹੜਾ ਕੁਰਲਾ ਰਿਹਾ, ਬਸ ਉਹ ਗੱਲ ਤੁਹਾਡੇ ਤੱਕ ਪਹੁੰਚਾਣੀ ਹੈ। ਸੁਣ ਲਓ ਇੱਕ ਵਾਰੀ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ। ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ।
ਸਰ, ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਜਤਾਇਆ ਜਾ ਰਿਹਾ ਹੈ? ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੇ ਦੀ ਡੈਥ ਹੋਈ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਨਸ਼ੇ ਨਾਲ ਹੋਈ ਹੈ ਜੀ। ਬੇਟਾ ਮੇਰਾ ਨਸ਼ਾ ਕਰਦਾ ਸੀ। ਇਹਨੂੰ ਬੜੇ ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ, ਕੱਲ ਰਾਤ ਹੀ ਲੈ ਕੇ ਆਇਆ। ਅੱਜ ਇਹ ਸੁਰਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ, ਇੰਜੈਕਟ ਕੀਤਾ ਦੋਵਾਂ ਨੇ, ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਰਜੀਤ ਕੌਰ ਦਾ ਮੁੰਡਾ ਭੱਜ ਗਿਆ।
ਉਹਨਾਂ ਨੇ ਇੰਜੈਕਸ਼ਨ ਲਾਇਆ ਹੈ ਚਿੱਟੇ ਦਾ?
ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਦੇ, ਇੰਜੈਕਸ਼ਨ ਹੀ ਲਾਇਆ ਜੀ। ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ।
ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ? ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ?
ਇੱਥੇ ਆਮ ਵਿਕਦਾ ਜੀ ਨਸ਼ਾ, ਆਮ ਵਿਕਦਾ। ਕੋਟ ਖਾਲਸਾ ਹੋ ਗਿਆ, ਇੱਧਰ ਗੁਰੂ ਨਾਨਕਪੁਰਾ, ਘਰ ਘਰ ਚ ਨਸ਼ਾ ਵਿਕਦਾ ਜੀ। ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ। ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਿਆ ਯੋਗੀ ਰਾਜ ਉਹਨਾਂ ਦਾ ਲੈ ਕੇ ਆਓ, ਯੋਗੀ ਦਾ ਰਾਜ ਲੈ ਕੇ ਆਓ, ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ।
ਪੰਜਾਬ ਸਰਕਾਰ ਤੇ ਬੜੇ ਦਾਅਵੇ ਕਰ ਰਹੀ ਹੈ ਕਿ ਇਹ ਨਸ਼ੇ
ਦਾਅਵੇ ਕਰ ਰਹੀ, ਦਾਅਵੇ ਤੁਹਾਡੇ ਸਾਹਮਣੇ ਜੇ। ਰਾਤ ਸੈਂਟਰ ਚੋਂ ਮੁੰਡਾ ਆਇਆ, ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ। ਇਹ ਕਿੱਥੋਂ ਆ ਗਿਆ ਨਸ਼ਾ? ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ।
ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ, ਧੀ ਪੁੱਤ ਕਿਸੇ ਦਾ ਮਰਦਾ ਵਾ, ਕਿਸੇ ਨੂੰ ਪ- ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ, ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ।
ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ ਪੰਜ ਕਰੋੜ ਦਾ ਫੜ ਲਿਆ ਜੀ ਅੱਜ ਬੱਚਾ ਆਏ।
ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ, ਦੇਖ ਲਓ। ਪੜਿਆ ਲਿਖਿਆ ਹੈਗਾ ਜੇ, ਬੀਐਸਸੀ ਕੀਤੀ ਜੇ, ਫੁੱਟਬਾਲ ਦਾ ਪਲੇਅਰ ਹੈ ਮੁੰਡਾ, ਤੇ ਅਨਪੜ੍ਹ ਨਹੀਂ ਹੈਗਾ। ਦੇਖੋ ਨਾ, ਪਰ ਰਾਤ ਉਹ ਆਇਆ ਤੇ ਉਸੇ ਟਾਈਮ ਹੀ ਨਸ਼ਾ ਉਪਲਬਧ ਹੋ ਗਿਆ, ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ।
ਸਭ ਸਰਕਾਰ ਦੇ ਦਾਅਵੇ ਝੂਠੇ ਆ, ਸਭ ਝੂਠੇ ਹੈਗੇ।
ਕਿੰਨੇ ਸਾਲ
ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਜਾਂ ਤੇ ਪੰਜਾਬ ਛੱਡ ਜਾਓ, ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਤੇ ਕਦੇ ਯੂਪੀ ਬਿਹਾਰ ਵੱਲ ਚਲ ਜਾਓ ਜਿੱਧਰ ਸ਼ਾਂਤੀ ਏ, ਤੇ ਜਾਂ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਆਓ, ਨਹੀਂ ਤੇ ਯੋਗੀ ਦਾ ਰਾਜ ਲੈ ਆਓ, ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ। ਧੀਆਂ ਪੁੱਤ ਇਸ ਤਰ੍ਹਾਂ ਹੀ ਮਰਨਗੇ ਲੋਕਾਂ ਦੇ।
ਕਿੰਨੇ ਸਾਲ ਦਾ ਸੀ ਬੇਟਾ?
ਇਹ ਛੱਬੀ ਸਾਲ ਦੀ ਉਮਰ ਹੈ ਜੀ।
ਹੁਣ ਸਟੱਡੀ ਕਰ ਰਿਹਾ ਸੀ ਬੇਟਾ?
ਨਹੀਂ ਜੀ, ਸਟੱਡੀ ਕਰ ਚੁੱਕਿਆ ਸੀ, ਹੁਣ ਚਿੱਟੇ ਦੀ ਸਟੱਡੀ ਕਰ ਰਿਹਾ ਜੀ, ਜਿਹੜੀ ਪੰਜਾਬ 'ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ।
ਸਰਕਾਰ ਤੇ ਦਾਅਵੇ ਹੀ ਬਹੁਤ ਕਰ ਰਹੀ ਹੈ ਕਿ ਨਸ਼ਾ ਰੋਜ਼ ਫੜਿਆ ਜਾ ਰਿਹਾ ਵਾ।
ਨਸ਼ਾ ਪੀਣ ਵਾਲਿਆਂ ਨੂੰ ਫੜੀ ਜਾਂਦੇ ਆ ਜੀ, ਜਾਂ ਉਹ ਮਰੀ ਜਾਂਦੇ ਨੇ। ਬਾਕੀ ਮੈਂ ਤੇ ਕੋਈ ਫੜਿਆ ਵੇਖਿਆ ਨਹੀਂ ਜੇ।
ਜਿਹੜੇ ਵੱਡੇ ਵੱਡੇ ਮਗਰਮੱਛਾਂ ਤੱਕ ਨਹੀਂ ਪਹੁੰਚਦੀ ਪੁਲਿਸ।
ਉੱਤੇ ਕੀ ਲੋੜ ਹੈ ਜੀ ਪਹੁੰਚਣ ਦੀ? ਆਪਾਂ ਜੋ ਮਾਤੜ ਲੋਕ ਜੋ ਹੈਗੇ ਨੇ, ਗਰੀਬ ਜੋ ਹੈਗੇ ਨੇ, ਪੁਲਿਸ ਦੀ ਰੇਂਜ ਚ ਆਉਣ ਵਾਸਤੇ।
ਹੁਣ ਕੀ ਹੁਣ ਕੀ ਹੁਣ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਦਾ ਜੀ, ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ। ਅੱਵਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਆ, ਪੰਜਾਬ ਛੱਡ ਦਿਓ।
ਸੋ ਇਹ ਬਾਪ ਜਿਹੜਾ ਭਰੇ ਮਨ ਨਾਲ ਕਹਿ ਰਿਹਾ ਕਿ ਪੰਜਾਬ ਛੱਡ ਦੋ। ਹੁਣ ਸਵਾਲ ਦੇਖੋ ਵੱਡੇ ਨੇ, ਪੰਜਾਬ ਛੱਡੀਏ ਜਾਂ ਪੰਜਾਬ ਤੋਂ ਕਿਸੇ ਨੂੰ ਭਜਾਈਏ? ਉਹਨਾਂ ਨਾਕਾਮ ਲੋਕਾਂ ਨੂੰ, ਮੈਂ ਹੁਣ ਸ਼ਬਦ ਨਹੀਂ ਮੇਰੀ ਜ਼ਬਾਨ ਤੇ ਆ ਕੇ ਰੁਕ ਰਹੇ ਨੇ ਉਹ ਸ਼ਬਦ ਜਿਹੜੇ ਮੈਂ ਉਹਨਾਂ ਲਈ ਵਰਤਣਾ ਚਾਹ ਰਿਹਾ, ਪਰ ਰੋਕ ਰਿਹਾ ਆਪਣੇ ਆਪ ਨੂੰ। ਪਰ ਘੱਟੋ ਘੱਟ ਪੰਜਾਬੀਆਂ ਨੂੰ ਹੁਣ ਖੜੇ ਹੋ ਜਾਣਾ ਚਾਹੀਦਾ। ਨਸ਼ਿਆਂ ਦਾ ਇੱਕ ਕੋਹੜ ਜਿਹੜਾ ਪੰਜਾਬ ਨੂੰ ਲਗਾਤਾਰ ਖਾ ਰਿਹਾ ਔਰ ਉਹਦੇ ਨਾਲ ਨਾਲ ਇੱਕ ਨਵਾਂ ਕੋਹੜ ਲੱਗ ਗਿਆ, ਪ੍ਰਚਾਰ ਦਾ, ਮਸ਼ਹੂਰੀ ਦਾ, ਇਵੈਂਟ ਦਾ, ਖੋਖਲੇ ਦਾਅਵਿਆਂ ਦਾ। ਕੰਮ ਕਰਨਾ ਗਰਾਊਂਡ ਤੇ ਕਰੋ। ਸੌਹਾਂ ਖਾ ਕੇ, ਯਾਤਰਾਵਾਂ ਕੱਢ ਕੇ, ਅਰਦਾਸਾਂ ਕਰਕੇ ਆਪਾਂ ਕਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ? ਹਾਂ, ਇਹਦੇ 'ਚ ਵੀ ਇੱਕ ਵੱਡਾ ਘਪਲਾ ਹੈ, ਚਾਹੇ ਉਹ ਟੀ-ਸ਼ਰਟਾਂ ਦੇ ਪੈਸਿਆਂ ਦਾ ਹੋਵੇ, ਡੀਸੀ ਲੈਵਲ ਤੇ ਕੌਣ ਉਹਨਾਂ ਨੂੰ ਹੁਕਮ ਦਿੰਦਾ। ਥੋੜਾ ਰੁਕੋ, ਸਾਰਾ ਕੁਝ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਸਾਰਾ ਕੁਝ। ਕਿਹੜੇ ਬੰਦੇ ਲੱਗੇ ਹੋਏ ਨੇ ਜਿਹੜੇ ਦੋ ਹਜ਼ਾਰ ਪੱਚੀ ਫਰਵਰੀ ਤੋਂ ਬਾਅਦ ਵਿਹਲੇ ਹੋ ਕੇ ਇੱਥੇ ਆਏ ਨੇ। ਮਸਲਾ ਲੇਕਿਨ ਵੱਡਾ, ਮੈਂ ਪੰਜਾਬ ਦੀ ਗੱਲ ਕਰੂੰਗਾ ਅੱਜ। ਇੱਕ ਬਾਪ ਜਿਹੜੀ ਇਹ ਗੱਲ ਕਹਿ ਰਿਹਾ ਨਾ ਕਿ ਪੰਜਾਬ ਛੱਡ ਦੋ, ਸੋਚੋ ਉਹਦੇ ਦਿਲ ਤੇ ਕੀ ਬੀਤ ਰਹੀ, ਔਰ ਇਹ ਸੁਣਨ ਤੋਂ ਬਾਅਦ ਤੁਹਾਡੇ ਜ਼ਿਹਨ 'ਚ ਕੀ ਆ ਰਿਹਾ ਕਿ ਵਾਕਈ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਕਿ ਇੱਕ ਬਾਪ ਨੂੰ ਇਹ ਗੱਲ, ਇੱਕ ਪੁਲਿਸ ਮੁਲਾਜ਼ਮ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ। ਉਹ ਕਹਿ ਰਿਹਾ ਕਿ ਹਾਂ, ਪੁਲਿਸ ਅਫਸਰ ਆਏ ਨੇ, ਲੱਗੇ ਹੋਏ ਨੇ, ਪਰ ਕੀ ਫਾਇਦਾ, ਆ ਦੇਖ ਲਓ ਤੁਹਾਡੇ ਸਾਹਮਣੇ ਯੁੱਧ ਨਸ਼ਿਆਂ ਵਿਰੁੱਧ ਦਾ ਨਤੀਜਾ। ਉਹ ਬਾਪ ਕਹਿ ਰਿਹਾ, ਜਾਂ ਮੈਂ ਉਹ ਬਾਪ ਨਹੀਂ ਕਹੂੰਗਾ ਹੁਣ, ਉਹ ਪੁਲਿਸ ਮੁਲਾਜ਼ਮ ਕਹਿ ਰਿਹਾ। ਉਹ ਪੁਲਿਸ ਮੁਲਾਜ਼ਮ ਜਿਹਦੇ ਮੋਢੇ ਤੇ ਜ਼ਿੰਮੇਵਾਰੀ ਹੈ, ਪਰ ਉਹ ਆਪ ਬੇਬਸ ਹੈ, ਬੇਬਸ ਪਿਓ ਹੈ ਅੱਜ। ਉਹ ਕਹਿੰਦਾ ਦੋ ਮਹੀਨੇ ਮੇਰਾ ਬੇਟਾ ਨਸ਼ਾ ਮੁਕਤੀ ਕੇਂਦਰ ਰਹਿ ਕੇ ਆਇਆ, ਬਾਹਰ ਆਂਦੇ ਫਿਰ ਕਹਿੰਦਾ ਸੋਚੋ ਕਿੰਨਾ ਈਜ਼ੀਲੀ ਅਵੇਲੇਬਲ ਹੈ ਪੰਜਾਬ 'ਚ ਨਸ਼ਾ।
ਹਾਂ, ਜੇ ਕੋਈ ਉਹਦੇ ਤੇ ਵੀਡੀਓ ਬਣਾਉਂਦੇ, ਪਿੱਛੇ ਚੰਨੀ ਨੇ ਬਣਾਈ, ਤਾਂ ਜਿਹੜੇ ਸਿਆਣੇ ਬੁਲਾਰੇ ਨੇ ਪੰਜਾਬ ਸਰਕਾਰ ਦੇ ਜਾਂ ਹੋਰ ਆਮ ਆਦਮੀ ਪਾਰਟੀ ਦੇ, ਉਹ ਬਾਹਰ ਆ ਕੇ ਕੀ ਕਹਿੰਦੇ ਜੀ, ਤੁਸੀਂ ਪ੍ਰਮੋਟ ਕਰ ਰਹੇ ਹੋ, ਤੁਹਾਡੇ ਲਿੰਕ ਨੇ। ਉਹ ਡੁੱਬ ਕੇ ਮਰ ਜਾਓ, ਸ਼ਰਮ ਆਣੀ ਚਾਹੀਦੀ ਤੁਹਾਨੂੰ। ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਮਿਲਦਾ। ਹਾਂ, ਜੇ ਅੱਖਾਂ ਤੇ ਪੱਟੀ ਉਹ ਬੰਨੀ ਹੈ, ਜੇ ਤੁਹਾਨੂੰ ਇਹ ਲੱਗਦਾ ਹੈ ਕਿ ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਭੱਜੂਗੀ, ਜਨਾਬ ਬਸ ਤੁਹਾਡੇ ਤੋਂ ਹੁਣ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਤੁਹਾਡਾ ਰੱਬ ਰਾਖਾ। ਸਵਾਲ ਵੱਡੇ ਨੇ, ਵਿਚਾਰ ਕਰੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।